ਵੀਡੀਓ ਬਣਾ ਰਿਹਾ। ਬੀਜੇਪੀ ਪਾਰਟੀ ਜਿੰਦਾਬਾਦ। ਵਿਜੇ।
ਹਾਂਜੀ, ਨਮਸਕਾਰ ਜੀ, ਮੈਂ ਰਣਧੀਰ ਸਿੰਘ ਤੇ ਤੁਸੀਂ ਦੇਖ ਰਹੇ ਹੋ DDS News channel. ਅੱਜ ਹਰਜੀਤ ਗਰੇਵਾਲ ਜੀ, ਜੋ ਆਲ ਇੰਡੀਆ ਅ, ਦੇ ਸਪੋਕਸਪਰਸਨ ਨੇ ਬੀਜੇਪੀ ਦੇ, ਗੱਲਬਾਤ ਕਰਾਂਗੇ। ਜਿਵੇਂ ਅੱਜ ਬੀਜੇਪੀ ਦੀ ਗੱਲ ਕਰੀਏ ਤੇ ਕਿੱਥੇ ਦੇਖ ਰਹੇ ਹੋ ਬੀਜੇਪੀ ਨੂੰ ਪੰਜਾਬ 'ਚ ਖੜੀ?
ਪੰਜਾਬ 'ਚ ਬੀਜੇਪੀ ਸਭ ਤੋਂ ਬੜੀ ਪਾਰਟੀ ਔਰ ਮਜ਼ਬੂਤ ਹੋ ਕੇ ਨਿਕਲੂਗੀ।
ਠੀਕ ਹੈ।
ਮੈਕਸਿਮਮ ਸੀਟਾਂ ਅਸੀਂ ਜਿੱਤਾਂਗੇ।
ਠੀਕ ਹੈ, ਤੇ ਜਿਵੇਂ ਰੌਲਾ ਪੈਂਦਾ ਜੀ, ਅੱਜ ਆਮ ਆਦਮੀ ਪਾਰਟੀ ਦੇ ਐਮਪੀ ਆਏ ਨੇ ਰਿੰਕੂ ਤੇ ਇੱਕ ਐਮਐਲਏ ਆਏ ਨੇ ਸ਼ੀਤਲ ਅਰੋੜਾ, ਉਹ ਅ, ਲੋਕ ਇਹ ਵੀ ਕਹਿੰਦੀ ਹੈ ਅ, ਦੂਜੀ ਧਿਰ ਵੀ ਈਡੀ ਦਾ ਦੁਰਵਰਤੋਂ ਹੁੰਦਾ ਹੈ ਜਾਂ ਸੀਬੀਆਈ ਦਾ।
ਅਰੇ ਉਹ ਤਾਂ ਮੇਰੇ ਵਰਗੇ ਫੱਕਰ ਨੇ, ਉਹਨਾਂ ਤੇ ਕਾਹਦੀ ਈਡੀ?
ਠੀਕ ਹੈ।
ਹੁਣ ਮੇਰੇ ਕੋਲੋਂ ਕੀ ਲੈ ਲੈ ਜਾਊਗਾ ਅਗਲਾ?
ਠੀਕ ਹੈ ਜੀ।
ਮੇਰੇ ਅਕਾਊਂਟ 'ਚ ਪੰਜ ਪੈਸੇ ਨਹੀਂ, ਮੈਂ ਕੋਈ ਹੋਰ ਹੇਰਾਫੇਰੀ ਨਹੀਂ ਕਰਦਾ, ਮੈਂ ਕੋਈ ਰਿਸ਼ਵਤ ਨਹੀਂ ਲੈਂਦਾ। ਈਡੀ ਸਾਡਾ ਕੀ ਵਿਗਾੜੂਗੀ ਯਾਰ? ਸੀਬੀਆਈ ਕੀ ਵਿਗਾੜੂਗੀ? ਉਹ ਤਾਂ ਇਹ ਜਿਹੜੇ ਕ- ਕਰੋੜਾਂ ਅਰਬਾਂ ਲੁੱਟੀ ਬੈਠੇ ਇਹਨਾਂ ਦਾ ਵਿਗਾੜਦੇ ਆ।
ਇਲਜ਼ਾਮ
ਤੇ ਰਿੰਕੂ ਦਾ ਉਹ ਸ਼ੀਤਲ ਅੰਗੁਰਾਲ ਉਹੇ ਜਿਹੀ ਹੈ।
ਠੀਕ ਹੈ।
ਉਹਨਾਂ ਕੋਲ ਕੁਝ ਨਹੀਂ ਐਸਾ।
ਉਹਨੂੰ ਚ-
ਤੇ ਉਹ ਉਹ ਡਰ ਕੇ ਨਹੀਂ ਆਏ।
ਠੀਕ ਹੈ ਜੀ।
ਤਿੰਨ ਸਾਲ ਦਾ ਹੋਰ ਐਮਐਲਏ ਸੀ ਉਹ।
ਕਾਰਨ ਕੀ ਲੱਗਿਆ ਉਹਨਾਂ ਨੂੰ ਤੁਹਾਡੀ ਪਾਰਟੀ ਦੀ?
ਉਹਨਾਂ ਦਾ ਦਮ ਘੁੱਟ ਰਿਹਾ ਆਮ ਆਦਮੀ ਪਾਰਟੀ 'ਚ। ਜੋ ਗੱਲਾਂ ਕਹਿੰਦੇ ਸੀ ਉਹ ਹੈ ਹੀ ਨਹੀਂ ਉਹਦੇ 'ਚ।
ਠੀਕ ਹੈ ਜੀ।
ਉਹ ਕਿੱਥੇ ਤਾਂ ਉਹ ਕਹਿੰਦੇ ਸੀ ਅੰਨਾ ਹਜ਼ਾਰੇ ਨੂੰ ਵੀ ਧੋਖਾ ਦੇ ਆਇਆ ਆਪਦੇ ਬਾਪੂ ਨੂੰ।
ਠੀਕ ਹੈ ਜੀ।
ਕੇਜਰੀਵਾਲ।
ਠੀਕ ਹੈ ਜੀ।
ਉਹ ਕਹਿੰਦੇ ਸੀ ਅਸੀਂ ਕਰਪਸ਼ਨ ਖਤਮ ਕਰਨ ਆਏ ਹਾਂ, ਅਸੀਂ ਸਮਾਜ ਬਦਲਣ ਆਏ ਹਾਂ, ਅਸੀਂ ਰਾਜਨੀਤੀ ਬਦਲਣ ਆਏ ਹਾਂ, ਰੰਗਲਾ ਪੰਜਾਬ ਬਣਾਵਾਂਗੇ, ਹੈਂ ਖੂਨੀ ਪੰਜਾਬ ਬਣਾਤਾ।
ਠੀਕ ਹੈ।
ਠੀਕ ਹੈ, ਰਾਜਨੀਤੀ ਕਿਹੜੀ ਬਦਲਣ ਆਏ, ਉਹ ਵਿਗਾੜਨ ਆਏ।
ਠੀਕ ਹੈ ਜੀ।
ਕਰਪਸ਼ਨ ਦੇ ਉਹ ਹਮਾਇਤੀ ਹੋ ਗਏ ਤੇ ਉਹਦੇ 'ਚ ਕੇਜਰੀਵਾਲ ਅ, ਦੀ ਉਹ ਜਰਸੀ ਪਾਈ ਫਿਰਦੇ ਆ। ਮੈਂ ਵੀ ਹਾਂ ਕਈ ਕੇਜਰੀਵਾਲ, ਇਹਦਾ ਮਤਲਬ ਆਮ ਆਦਮੀ ਪਾਰਟੀ ਦਾ ਹਰ ਵਰਕਰ ਭ੍ਰਸ਼ਟ ਆ, ਭ੍ਰਿਸ਼ਟਾਚਾਰ ਦਾ ਹਮਾਇਤੀ ਹੈ ਤੇ ਉਹ ਇਹ ਕਰਨ ਲਈ ਆਏ ਆ।
ਇਹਦਾ ਵਿਰੋਧੀ ਧਿਰ ਕਹਿੰਦੇ ਨੇ ਨਾ ਜੀ ਵੀ ਈਡੀ ਦੀ ਦੁਰਵਰਤੋਂ ਹੁੰਦੀ ਹੈ।
ਈਡੀ ਦੁਰਵਰਤੋਂ ਹੁੰਦੀ ਹੈ ਤਾਂ ਮਾਨਯੋਗ ਅਦਾਲਤਾਂ ਨੇ, ਉੱਥੇ ਜਾਣ।
ਠੀਕ।
ਜਾਣ ਨਾ, ਸਾਡੇ ਕੋਲ ਕੀ ਕਰਦੇ ਆ? ਅਸੀਂ ਉਹਨਾਂ ਨੂੰ ਕੀ ਜਵਾਬ ਦੇਣਾ? ਕੋਈ ਦੁਰਵਰਤੋਂ ਨਹੀਂ ਹੁੰਦੀ, ਇਹ ਝੂਠੇ ਨੇ।
ਜੀ।
ਇਹ ਤਾਂ ਜਿਹੜਾ ਚੋਰ ਹੁੰਦਾ ਕਦੇ ਆਪਦੇ ਆਪ ਨੂੰ ਮੰਨਦਾ ਹੁੰਦਾ ਮੈਂ ਚੋਰ ਹਾਂ? ਕਦੇ ਨਹੀਂ ਮੰਨਦਾ।
ਅ, ਪਹਿਲਾਂ ਇਹ ਗੱਲ ਚੱਲ ਰਹੀ ਸੀ ਵੀ ਅਕਾਲੀ ਦਲ ਨਾਲ ਸਮਝੌਤਾ ਹੋਊਗਾ, ਪਰ ਉਹ ਸਮਝੌਤਾ ਨਹੀਂ ਹੋਇਆ।
ਸਾਡੀ ਤਾਂ ਕੋਈ ਗੱਲ ਗੁੱਲ ਦੀ ਗੱਲ ਨਹੀਂ ਸੀ। ਇੱਕ ਮਿੰਟ ਸੁਣ ਲਓ ਗੱਲ।
ਹਾਂ।
ਇਹ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਅਸਲ 'ਚ ਲੀਡਰਲੈਸ ਹੋ ਗਿਆ।
ਠੀਕ ਹੈ।
ਉਹਨਾਂ ਦਾ ਕੋਈ ਉਸ ਤਰ੍ਹਾਂ ਦਾ ਵਿਜ਼ਨ ਨਹੀਂ ਰਿਹਾ। ਔਰ ਇਹ ਜਿਹੜਾ ਸਮਝੌਤਾ ਪਹਿਲਾਂ ਹੋਇਆ ਸੀ, ਪਹਿਲਾਂ ਅਗਰ ਇੱਕ ਸਿੱਖ ਬੱਸ ਚੜ੍ਹ ਜਾਂਦਾ ਸੀ, ਲੋਕ ਸੋਚਦੇ ਸੀ ਕਿ ਹੁਣ ਅਸੀਂ ਸੁਰੱਖਿਅਤ ਹਾਂ, ਸਾਨੂੰ ਕੋਈ ਕੁਛ ਨਹੀਂ ਕਹੇਗਾ, ਇਹ ਬਚਾਏਗਾ। ਫਿਰ ਉਹਦਾ ਇਮੇਜ ਐਸਾ ਬਣਾਤਾ ਕਿ ਜੇ ਸਿੱਖ ਬੱਸ ਚੜ੍ਹ ਗਿਆ ਤੇ ਸਾਨੂੰ ਲੁੱਟ ਲੇਗਾ, ਸਾਨੂੰ ਮਾਰ ਦੇਗਾ ਗੋਲੀਆਂ ਨਾਲ, ਠੀਕ ਹੈ।
ਠੀਕ ਹੈ ਜੀ।
ਤੇ ਖਾਲਸਾ ਦਾ ਇਮੇਜ ਵਿਗਾੜਿਆ। ਅਕਾਲੀ ਭਾਜਪਾ ਦਾ ਸਮਝੌਤਾ ਹੋਇਆ, ਸੀਟਾਂ ਲਈ ਨਹੀਂ ਸੀ ਹੋਇਆ। ਅਸੀਂ ਆਪਦੇ ਆਪ ਨੂੰ ਛੋਟਾ ਕੀਤਾ, ਗਠਬੰਧਨ ਕੀਤਾ, ਪਰ ਪੰਜਾਬ ਦੀ ਏਕਤਾ ਲਈ, ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਬਿਹਤਰੀ ਲਈ, ਖਾਲਸਾ ਦੀ ਆਨ ਸ਼ਾਨ ਤੇ ਬਣ ਲਈ।
ਠੀਕ ਹੈ ਜੀ। ਠੀਕ ਹੈ ਜੀ।
ਔਰ ਹਰ ਜਗ੍ਹਾ ਸਿੱਖਾਂ ਦੀਆਂ ਰੋਕ ਕੇ ਪੂਰੇ ਦੇਸ਼ 'ਚ ਤਲਾਸ਼ੀਆਂ ਲਈਆਂ ਜਾਂਦੀਆਂ ਸੀ।
ਠੀਕ ਹੈ ਜੀ।
ਠੀਕ ਹੈ, ਇੱਥੋਂ ਤੱਕ ਕਿ ਪੱਗਾਂ ਤੱਕ ਲਾਹ ਕੇ ਵੀ ਸਰਚ ਕਰਦੇ ਸੀ। ਤੇ ਉਸ ਤੋਂ ਬਾਅਦ ਮਾਨ ਤੇ ਸਨਮਾਨ ਜਦੋਂ ਅਟਲ ਜੀ ਦੀ ਤੇ ਇਹਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜੋੜੀ ਆਈ, ਪੂਰੇ ਦੇਸ਼ 'ਚ ਮਾਨ ਤੇ ਸਨਮਾਨ ਬਹਾਲ ਹੋਇਆ ਔਰ ਖਾਲਸਾ ਦਾ ਤੇ ਵਿਸ਼ਵਾਸ ਹੋਇਆ, ਕਿਉਂਕਿ ਜੇ ਖਾਲਸਾ ਦੀ ਸ਼ਾਨ ਬਹਾਲ ਨਹੀਂ ਹੈ ਤੇ ਖਾਲਸਾ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਏਗਾ ਤੇ ਦੇਸ਼ ਵੀ ਸੁਰੱਖਿਅਤ ਨਹੀਂ ਹੋ ਸਕਦਾ, ਦੇਸ਼ ਵੀ ਮਜ਼ਬੂਤ ਨਹੀਂ ਹੋ ਸਕਦਾ।
ਤੇ ਇੱਕੋ
ਇਹ ਇਸ ਲਈ ਇਹ ਗਠਬੰਧਨ ਸੀ, ਉਹ ਸਾਡੇ ਗਠਬੰਧਨ ਨਾਲੋਂ ਸਭ ਹੋਇਆ, ਪਰ ਸੁਖਬੀਰ ਸਿੰਘ ਬਾਦਲ ਦੀ ਉਨੀ ਸੋਚ ਨਹੀਂ ਹੈ। ਉਹਨਾਂ ਦੀ ਸੋਚ ਆਪਦੇ ਵਪਾਰ ਲਈ ਹੈ। ਜਦੋਂ ਰਾਜਾ ਵਪਾਰੀ ਬਣ ਜੇ ਤਾਂ ਜਨਤਾ ਭਿਖਾਰੀ ਹੋ ਜਾਂਦੀ ਹੈ। ਠੀਕ।
ਠੀਕ। ਤੇ ਸਰ, ਕਿਸਾਨਾਂ ਤੇ ਕੀ ਕਹਿਣਾ ਚਾਹੁੰਦੇ ਹੋ? ਉਹ ਤਾਂ ਹੁਣ ਵੀ ਬਾਰਡਰ ਤੇ ਬੈਠੇ ਨੇ, ਕਿ ਅੱਗੇ ਲੋਕ ਐਮਪੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ।
ਅਰੇ ਯਾਰ, ਕੀ ਗੱਲਾਂ ਕਰਦੇ ਹੋ? ਜੇ ਕਿਸਾਨ ਸਾਡੇ ਨਾਲ ਨਾ ਹੋਵੇ ਤੇ ਅਸੀਂ ਪੂਰੇ ਦੇਸ਼ 'ਚ ਚੋਣਾਂ ਜਿੱਤੀਏ?
ਠੀਕ ਹੈ। ਤੇ ਉਹ ਬਾਰਡਰ ਤੇ ਕੌਣ ਬੈਠੇ ਨੇ?
ਬਾਰਡਰ ਤੇ ਉਹ ਕਿਸਾਨ ਜਥੇਬੰਦੀਆਂ ਕੁਛ ਬਣੀਆਂ ਹੋਈਆਂ, ਉਹਨਾਂ ਦੀ ਅਲੱਗ ਸੋਚ ਆ।
ਠੀਕ ਹੈ ਜੀ।
ਉਹ ਜਥੇਬੰਦੀਆਂ ਦਾ ਅੰਦੋਲਨ ਆ, ਉਹ ਉਹ ਕਿਸਾਨਾਂ ਦਾ ਅੰਦੋਲਨ ਨਹੀਂ ਹੈ।
ਉਹਨਾਂ ਦਾ ਹੱਲ ਹੋਊਗਾ ਜੀ ਕੋਈ?
ਉਹਨਾਂ ਦਾ ਕੀ ਹੱਲ ਹੋਣਾ? ਕੋਈ ਮੰਗ ਹੀ ਨਹੀਂ ਉਹਨਾਂ ਦੀ।
ਨਹੀਂ, ਉਹਨਾਂ ਨੇ ਐਮਐਸਪੀ ਮੰਗ ਰਹੇ ਨੇ, ਕੁਛ ਹੋਰ ਮੰਗਾਂ ਮੰਗ।
ਅਰੇ ਸੁਣ ਲੈ ਮੇਰੇ ਭਰਾ, ਸੁਣ ਲਓ, ਤੁਸੀਂ ਪੱਤਰਕਾਰ ਹੋ, ਸੂਝਵਾਨ ਹੋ।
ਹਾਂਜੀ।
ਕਦੇ ਵੀ ਰਾਜੇਵਾਲ ਜੀ ਨੇ ਬਿਆਨ ਦਿੱਤਾ, ਉਗਰਾਹਾਂ ਨੇ, ਜੋਗਿੰਦਰ ਸਿੰਘ ਜੀ ਨੇ ਬਿਆਨ ਦਿੱਤਾ, ਬਾਕੀਆਂ ਨੇ ਵੀ ਦਿੱਤਾ, ਚੜੂਨੀ ਜੀ ਨੇ ਵੀ ਦਿੱਤਾ ਕਿ ਸਾਡਾ ਤਾਂ ਮੰਗ ਹੈ ਹੀ ਨਹੀਂ ਸੀ ਐਮਐਸਪੀ,
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਮੰਗ 'ਚ ਹੀ ਨਹੀਂ ਸੀ। ਜੋ ਅਸੀਂ ਮੰਗਿਆ ਸੀ ਸਾਡਾ ਪੂਰਾ ਕਰਤਾ ਸਰਕਾਰ ਨੇ। ਹੁਣ ਅੰਦੋਲਨ ਕਿਸ ਗੱਲ ਦਾ ਕਰਦੇ ਆ? ਉਹਨਾਂ ਨੇ ਇਹੀ ਕਿਹਾ ਨਾ, ਕਿਹਾ ਨਾ ਉਹ ਬਾਈ ਜਿਹੜੇ ਕਿਸਾਨ ਲੀਡਰਾਂ ਨੇ ਕਿਹਾ, ਜਿਹੜੇ ਪ੍ਰਮੁੱਖ ਆਗੂ ਨੇ, ਉਹਨਾਂ ਨੇ ਇਹ ਬਿਆਨ ਦਿੱਤਾ, ਮੈਂ ਤਾਂ ਨਹੀਂ ਦੇ ਰਿਹਾ, ਮੈਂ ਤਾਂ ਉਹਨਾਂ ਦੀ ਗੱਲ ਦੱਸੀ ਹੈ ਤੁਹਾਨੂੰ।
ਅਸੀਂ ਉਹੀ ਪੁੱਛਦੇ, ਉਹ ਕਿ ਕੌਣ ਬੈਠੇ ਨੇ ਜੀ?
ਨਹੀਂ, ਮੈਂ ਤਾਂ ਉਹ ਵੀ ਨਹੀਂ ਸੀ ਦੱਸ- ਦੱਸਣੀ। ਤੇ ਸਾਨੂੰ ਉੱਪਰੋਂ ਸਾਡੇ ਐਗਰੀਕਲਚਰ ਮਿਨਿਸਟਰ ਨੇ ਕਿਹਾ, ਅਰਜਨ ਮੁੰਡਾ ਜੀ ਨੇ, ਕਿ ਇਹਨਾਂ ਨੂੰ ਪੁੱਛ ਲਓ, ਪੰਜ ਫਸਲਾਂ ਤੇ ਇਹਨਾਂ ਨੂੰ ਕਹਿ ਤਾ ਕਿ ਤੁਹਾਡਾ ਦਾਣਾ ਦਾਣਾ ਚੱਕਾਂਗੇ, ਗਰੰਟੀ ਦਿੰਦੇ ਹਾਂ, ਤੁਸੀਂ ਬੀਜ ਲਓ ਬਦਲਵੀਆਂ ਫਸਲਾਂ ਬੀਜਣੀਆਂ। ਹੋਰ ਜਿਹੜੀਆਂ ਜਿਹੜੀਆਂ ਬੀਜਣੀਆਂ ਚਾਹੁੰਦੇ ਨੇ ਉਹਦੀਆਂ ਲਿਸਟ ਲੈ ਆਓ, ਅਸੀਂ ਉਹਦਾ ਵੀ ਐਗਰੀਮੈਂਟ ਕਰ ਲੈਂਦੇ ਹਾਂ, ਚੱਕ ਲਾਂਗੇ। ਪਰ ਦੋ ਕੁ ਹਜ਼ਾਰ ਏਕੜ ਤੋਂ ਵੱਧ ਬੀ- ਬੀਜਣ ਉਹ, ਉਸ ਤੋਂ ਘੱਟ ਨਹੀਂ।
ਦੋ ਹਜ਼ਾਰ ਏਕੜ ਤੋਂ, ਠੀਕ।
ਮਤਲਬ ਘੱਟੋ ਘੱਟ ਜੇ ਉਹ ਨਾ ਹੋਵੇ ਤਾਂ ਫਿਰ ਕੀ ਐਮ ਐਸ ਪੀ ਦੇਣੀ ਹੈ, ਕੀ ਉਹਦੀ ਗਰੰਟੀ ਕਰਨੀ ਹੈ?
ਕੀ ਲੱਗਦਾ ਇਹਦਾ ਕੋਈ ਇਫੈਕਟ ਪੈਣਾ ਜੀ?
ਉਹ ਗੱਲ ਤਾਂ ਸੁਣ ਲਓ ਯਾਰ, ਫੈਕਟਰੀ ਤਾਂ ਬਾਅਦ ਦੀ ਗੱਲ ਆ।
ਠੀਕ ਹੈ ਜੀ।
ਤਾਂ ਉਹਦੇ 'ਚ ਫਿਰ ਮੰਗ ਕਿਹੜੀ ਰਹਿ ਗਈ ਉਹਨਾਂ ਦੀ, ਪਹਿਲਾਂ ਤਾਂ ਇਹ ਦੱਸੋ।
ਠੀਕ।
ਉਹ ਤਾਂ ਟਿੰਡ 'ਚ ਕਾਨਾ ਪਾ ਕੇ ਰੱਖਣਾ, ਸਮਝ ਗਏ?
ਠੀਕ ਹੈ।
ਮੈਂ ਜੱਟ ਹੈਗਾ, ਜੱਟ ਵਾਲੀ ਗੱਲ ਕਰਦਾ।
ਠੀਕ ਹੈ।
ਤੇ ਉਹ ਟਿੰਡ 'ਚ ਕਾਨਾ ਪਾਈ ਫਿਰਦੇ ਆ, ਉਹਨਾਂ ਦੀ ਪਾਰਟੀ ਦੇ ਕਾਂਗਰਸ ਦੇ ਬਿਠਾਏ ਹੋਏ ਆ, ਠੀਕ ਹੈ।
ਠੀਕ ਹੈ।
ਇਹ ਉਦੋਂ ਤੱਕ ਹੀ ਅੰਦੋਲਨ ਆ ਜਦੋਂ ਤੱਕ ਆਹ ਸਰਕਾਰ ਦਾ ਰਿਜ਼ਲਟ ਨਹੀਂ ਆਉਂਦਾ।
ਰਿਜ਼ਲਟ ਨਹੀਂ।
ਚਾਰ ਤਰੀਕ ਨੂੰ ਰਿਜ਼ਲਟ ਆ ਜਾਊਗਾ।
ਠੀਕ ਹੈ ਜੀ।
ਚਾਰ ਮਈ ਨੂੰ ਜਾਂ ਜੂਨ ਨੂੰ? ਜੂਨ ਨੂੰ।
ਚਾਰ ਜੂਨ, ਚਾਰ ਜੂਨ।
ਚਾਰ ਜੂਨ ਤੋਂ ਬਾਅਦ ਇਹ ਨਹੀਂ ਬੈਠਣਗੇ, ਆਪੇ ਹੀ ਚਲੇ ਜਾਣਗੇ।
ਇਹ ਅਕਾਲੀ ਦਲ ਬਾਈਕਾਟ ਹੋ ਗਿਆ ਜੀ, ਕੀ ਉਹਦਾ ਕੋਈ
ਅਸੀਂ ਕਦੋਂ ਨਾਲ ਕਦੋਂ ਸੀ ਉਹਨਾਂ ਦਾ ਜਿਹੜਾ ਬਾਈਕਾਟ ਕਰਤਾ?
ਪਹਿਲਾਂ ਸਮਝੌਤਾ ਸੀ ਜੀ ਅਕਾਲੀ ਦਲ।
ਉਹ ਤਾਂ ਕਦੋਂ ਦੇ ਛੱਡ ਕੇ ਚਲੇ ਗਏ।
ਹੁਣ ਵੀ ਗੱਲਾਂ ਚੱਲ ਰਹੀਆਂ ਸੀ ਉੱਪਰ।
ਨਹੀਂ, ਸਾਡੀ ਕੋਈ ਗੱਲ ਨਹੀਂ ਸੀ, ਅਸੀਂ ਤਾਂ ਤੇਰਾਂ ਸੀਟਾਂ ਦੀ ਤਿਆਰੀ ਕਰ ਰਹੇ ਸੀ।
ਠੀਕ ਹੈ ਜੀ।
ਤੇ ਇਹ ਤਾਂ ਅਕਾਲੀ ਦਲ ਨੇ ਹੀ ਆਪਦਾ ਨੁਕਸਾਨ ਕੀਤਾ, ਅਕਾਲੀ ਦਲ ਹੋ ਗਿਆ।
ਆਉਣ ਵਾਲੇ ਦਿਨੇ ਆਉਣ ਵਾਲੇ ਦਿਨਾਂ 'ਚ ਸਰ ਕੋਈ ਵੱਡੇ ਲੀਡਰ ਆ ਸਕਦੇ ਨੇ, ਜਿਵੇਂ ਅੱਜ ਰਿੰਕੂ ਤੇ?
ਰੋਜ਼ ਹੀ ਆਉਂਦੇ ਆ ਸਾਡੇ ਨਾਲ, ਤਾਂ ਰੋਜ਼ ਅਪਰੋਚ ਕਰਦੇ ਆ, ਅਸੀਂ ਕਰ ਨਹੀਂ ਰਹੇ ਲਗਾਤਾਰ।
ਠੀਕ।
ਕਰ ਲਾਂਗੇ, ਹੋਰ ਵੀ ਜਿਹੜੇ ਆਉਣਗੇ ਉਹਨਾਂ ਦਾ ਵੀ ਸਵਾਗਤ ਕਰਾਂਗੇ।
ਠੀਕ ਹੈ ਜੀ। ਤੇ ਅ, ਇੱਕ ਆਪਣਾ ਦਾਰੂ ਘਪਲਾ ਹੋਇਆ ਕੇਜਰੀਵਾਲ ਜੀ ਤੇ।
ਹਾਂ। ਹੈਂ? ਦਾਰੂ ਘਪਲਾ ਇੱਕ ਜਗ੍ਹਾ ਹੋਇਆ। ਬਿਹਾਰ ਸਰਕਾਰ ਨੇ, ਬਿਹਾਰ 'ਚ ਸ਼ਰਾਬਬੰਦੀ ਹੈ।
ਠੀਕ ਹੈ ਜੀ।
ਬਿਹਾਰ ਸਰਕਾਰ ਨੇ ਕਿਹਾ ਕਿ ਸਾਡੇ ਸਮਗਲ ਹੋ ਕੇ ਸ਼ਰਾਬ ਆਉਂਦੀ ਹੈ ਤੇ ਬਿਆਲੀ ਪਰਸੈਂਟ ਪੰਜਾਬ ਤੋਂ ਆਉਂਦੀ ਹੈ।
ਠੀਕ ਹੈ।
ਠੀਕ ਹੈ, ਬਿਆਲੀ ਪਰਸੈਂਟ ਦਾ ਮਤਲਬ ਪੱਚੀ ਲੱਖ ਲੀਟਰ ਆਉਂਦੀ ਹੈ ਤੇ ਉਹ ਅਪਰੋਕਸੀਮੇਟਲੀ ਦਸ ਲੱਖ ਲੀਟਰ।
ਠੀਕ ਹੈ ਜੀ।
ਤੇ ਸ- ਪੰਜਾਬ ਤੋਂ ਸਮਗਲ ਹੋ ਕੇ ਜਾਂਦੀ ਹੈ। ਉਹਦਾ ਸਰਕਾਰ ਨੇ ਕਿਹਾ ਕਿ ਸਾਡੇ ਸਮਗਲ ਹੋ ਕੇ ਸ਼ਰਾਬ ਆਉਂਦੀ ਹੈ ਤੇ ਬਿਆਲੀ ਪਰਸੈਂਟ ਪੰਜਾਬ ਤੋਂ ਆਉਂਦੀ ਹੈ।
ਠੀਕ ਹੈ।
ਠੀਕ ਹੈ, ਬਿਆਲੀ ਪਰਸੈਂਟ ਦਾ ਮਤਲਬ ਪੱਚੀ ਲੱਖ ਲੀਟਰ ਆਉਂਦੀ ਹੈ ਤੇ ਉਹ ਅਪਰੋਕਸੀਮੇਟਲੀ ਦਸ ਲੱਖ ਲੀਟਰ।
ਠੀਕ ਹੈ ਜੀ।
ਤੇ ਸ- ਪੰਜਾਬ ਤੋਂ ਸਮਗਲ ਹੋ ਕੇ ਜਾਂਦੀ ਹੈ। ਉਹਦਾ ਕੋਈ ਜਵਾਬ ਨਹੀਂ ਦਿੰਦੇ। ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਉਹਨਾਂ ਨੇ।
ਠੀਕ
ਠੀਕ ਹੈ, ਉਹ ਵੀ ਬੀਜੇਪੀ ਨੇ ਲਿਖਾਤਾ। ਤੇ ਉਸ ਤੋਂ ਬਾਅਦ ਇੱਥੇ ਸ਼ਰਾਬ ਪੀ ਕੇ ਲੋਕ ਮਰ ਗਏ ਨੇ, ਜ਼ਹਿਰੀਲੀ ਸ਼ਰਾਬ। ਉਹ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਸਾਡਾ ਕੋਈ ਬੰਦਾ ਨਹੀਂ ਇਨਵੋਲਵ।
ਠੀਕ ਹੈ ਜੀ।
ਅਰੇ ਬੰਦਾ ਵੀ ਪੰਜਾਬ ਦੀ ਤੁਹਾਡੀ ਸਰਕਾਰ ਆ ਭਲੇ ਮਾਨਸੋ, ਤੁਹਾਡੀ ਜ਼ਿੰਮੇਵਾਰੀ ਨਹੀਂ ਹੈ?
ਬਿਲਕੁਲ।
ਸਰਕਾਰ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਜੇ ਕਿਤੇ ਬੰਦਾ ਮਰ ਜੇ, ਕਤਲੋਗਾਰਤ ਹੁੰਦੀ ਹੈ, ਲੋਕ ਪਿੰਡਾਂ 'ਚ ਪਤਾ ਕੀ ਕਹਿੰਦੇ ਆ? ਆਹ ਹੁਣ ਰਿਜ਼ਲਟ 'ਚ ਪਤਾ ਲੱਗੂ ਤੁਹਾਨੂੰ।
ਠੀਕ ਹੈ ਜੀ।
ਜੋਗੀ ਚਾਹੀਦਾ ਤਾਂ ਠੀਕ ਹੋਊ। ਜੋਗੀ ਜੇ ਮੋਦੀ ਨਹੀਂ ਆਊਗਾ ਤਾਂ ਜੋਗੀ ਕਿੱਥੋਂ ਆਊਗਾ ਜੀ ਇੱਥੇ?
ਨਹੀਂ।
ਉਹਨੇ ਕਾਹਦੇ ਲਈ ਆਉਣਾ?
ਠੀਕ ਹੈ, ਨਹੀਂ ਇਹ ਹੈ।
ਕਹਿੰਦੇ ਆ ਨਾ।
ਹੂੰ।
ਤੇ ਜੋਗੀ ਚਾਹੀਦੇ ਦਾ ਮਤਲਬ ਇਹ ਆ, ਫਿਰ ਇਹ ਕੀ ਕਰਦੇ ਆ ਭਗਵੰਤ ਮਾਨ ਗੱਲਾਂ ਦੇ ਹੀ ਮਾਸਟਰ ਆ ਇਹ, ਤੇ ਇਹ ਕੀ ਕਰੂਗਾ?
ਯੂਪੀ 'ਚ ਕ੍ਰਾਈਮ ਬਹੁਤ ਜ਼ਿਆਦਾ, ਪੰਜਾਬ 'ਚ ਘੱਟ ਆ। ਇਸ ਭਲੇ ਮਾਨਸ ਨੂੰ ਪੁੱਛੋ ਕਿ ਲੋਕਾਂ ਨੂੰ ਧੋਖਾ ਦੇਣ ਦਾ ਆਰਟ ਵੀ ਸਿੱਖ ਲੈ।
ਠੀਕ ਹੈ ਜੀ।
ਠੀਕ ਹੈ। ਨਾਨਕ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸੱਚ ਦੀ ਜਿੱਤ ਹੁੰਦੀ ਆ, ਨਹੀਂ ਤਾਂ ਨਾਨਕ ਝੂਠਾ ਹੋ ਜੂ।
ਪਿੱਛੇ ਹਾਂਜੀ ਹਾਂ,
ਇਹ ਗੱਲ ਸੁਣ ਲੈ ਯਾਰ ਮੇਰੀ, ਇਹ ਝੂਠ ਬੋਲਦੇ ਆ, ਝੂਠ ਬੋਲਦੇ ਆ। ਯੂਪੀ ਦੀ ਆਬਾਦੀ ਹੈ ਪੱਚੀ ਕਰੋੜ, ਪੰਜਾਬ ਦੀ ਹੈ ਪੌਣੇ ਤਿੰਨ ਕਰੋੜ।
ਠੀਕ ਹੈ ਜੀ,
ਇਹਨੂੰ ਪੁੱਛੋ ਵੀ ਪੰਜਾਬ 'ਚ ਕ੍ਰਾਈਮ ਜਿਹੜਾ ਉਹ ਤੇਰੇ ਕਈ ਪੰਜਾਬ ਉਹਦੇ 'ਚ ਆ ਜਾਣ ਯੂਪੀ 'ਚ, ਤੂੰ ਇਹ ਕੀ ਕੰਮ ਕਰਨ ਲੱਗਿਆ ਹੋਇਆ?
ਠੀਕ ਹੈ।
ਠੀਕ ਹੈ।
ਗਰੇਵਾਲ ਸਾਹਿਬ, ਇੱਕ ਹੋਰ ਵੀ ਲਾਉਂਦੇ ਆ, ਜਿਵੇਂ ਆ- ਆਮ ਤੌਰ ਤੇ ਆਪਾਂ ਸੁਣਨਾ ਚਾਹੁੰਦਾ ਵੀ ਈ ਵੀ ਐਮ ਹੈਂਗ ਹੋ ਗਈ ਜੀ, ਜਾਂ ਇਹ ਉਹ ਕਿਸ ਤਰ੍ਹਾਂ ਵੀ?
ਆ ਪੰਜਾਬ 'ਚ ਈ ਵੀ ਐਮ ਹੈਂਗ ਹੋਈ ਸੀ, ਪੁੱਛ ਲਓ ਉਹਨਾਂ ਤੋਂ। ਪੰਜਾਬ 'ਚ ਜਿੱਤੀ ਹੈ ਨਾ ਆਮ ਆਦਮੀ ਪਾਰਟੀ, ਬਾਨਵੇਂ ਸੀਟਾਂ ਲੈ ਗਈ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਉਦੋਂ ਈ ਵੀ ਐਮ ਬਹੁਤ ਸਹੀ ਸੀ। ਜਦੋਂ ਹੁਣ ਇਹ ਹਾਰਨਗੇ ਬੁਰੀ ਤਰ੍ਹਾਂ, ਕੁੱਕਿਆਂ ਦੇ ਡੋਲ ਵਾਂਗੂ ਮਾਂਜੇ ਜਾਣੇ ਆ ਇਹ, ਤੇ ਜਦੋਂ ਹਾਰਨਗੇ ਫਿਰ ਕਹਿਣਗੇ ਭਾਈ ਇਹ ਤਾਂ ਈ ਵੀ ਐਮ ਦਾ ਘਪਲਾ ਹੋਇਆ।
ਠੀਕ ਹੈ ਜੀ।
ਠੀਕ ਹੈ। ਜਿੱਥੇ ਜਿੱਤ ਜਾਂਦੇ ਆ ਉੱਥੇ ਈ ਵੀ ਐਮ ਠੀਕ ਆ, ਜਿੱਥੇ ਹਾਰ ਜਾਂਦੇ ਆ ਉੱਥੇ ਈ ਵੀ ਐਮ ਗਲਤ ਆ। ਇਹ ਗੱਲ ਨਹੀਂ ਬਣਦੀ।
ਠੀਕ।
ਇਲੈਕਸ਼ਨ।